ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ, ਮੇਰੇ ਨਾਲ ਜੋਨੀ ਨਈਅਰ ਕੈਮਰਾਮੈਨ। ਅੱਜ ਅਸੀਂ ਪਿੰਡ ਖੋਥੜਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਵਾਰੀ ਅਸੀਂ ਕਿਹਾ ਸੀ ਖੋਥੜਾ ਪਿੰਡ ਅੱਗੇ ਜਾਊਗਾ ਸਫਾਈ 'ਚ ਵੀ ਔਰ ਜਿਹੜੀਆਂ ਲਾਈਟਾਂ ਵੀ ਲੱਗੀਆਂ ਆ। ਇਸ ਨੂੰ ਦੇਖਦੇ ਹੋਏ ਅੱਗੇ ਵੀ ਕਿਹਾ ਸੀ, ਸਾਨੂੰ ਲੋਕਾਂ ਨੇ ਕਮੈਂਟ ਵੀ ਕੀਤੇ, ਕੋਈ ਗੱਲ ਨਹੀਂ, ਉਹਨਾਂ ਦਾ ਕੰਮ ਆ ਕਮੈਂਟ ਕਰਨਾ, ਤੇ ਜੇ ਪੁੱਠੇ ਸਿੱਧੇ ਵੀ ਕਰਦੇ ਹੀ ਆ, ਸਿੱਧੀ ਗੱਲ। ਹੁਣ ਅੱਜ ਜਿਹੜਾ ਖੋਥੜਾ ਪਿੰਡ ਦੇ ਵਿੱਚ ਮੇਰਾ ਪਿੰਡ ਸਫਾਈ ਸਾਡੀ ਆ, ਮੇਰਾ ਪਿੰਡ ਸਫਾਈ ਵੀ ਸਾਡੀ, ਜਿਹੜਾ ਗਲੀਆਂ ਨੰਬਰ ਆ ਉਹ ਵੀ ਲੱਗ ਚੁੱਕੇ ਆ। ਸੱਤ ਨੰਬਰ ਗਲੀ ਆ, ਅੱਠ ਨੰਬਰ ਗਲੀ ਆ, ਇਹਦੇ ਵਿੱਚ ਗਲੀਆਂ ਦੇ ਨੰਬਰ ਲੱਗ ਚੁੱਕੇ ਆ। ਉਹਦੇ ਵਿੱਚ ਕੀ ਤੁਸੀਂ ਕੋਈ ਚੀਜ਼ ਮੰਗਵਾਉਂਦੇ ਆ ਜਾਂ ਕੋਈ ਕਿਤੇ ਵੀ ਚੀਜ਼ ਆਉਂਦੀ ਆ, ਤੁਹਾਡਾ ਨੰਬਰ ਲੱਗ- ਲੱਗਾ ਹੋਊ, ਸਿੱਧੀ ਤੁਹਾਡੇ ਘਰ ਆਊਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ। ਅੱਜ ਜਿਹੜਾ ਸਫਾਈ ਦਾ ਮਤਲਬ ਕਾਰਜ ਸ਼ੁਰੂ ਕਰਨ ਲੱਗੇ ਆ, ਉਹਨਾਂ ਦਾ ਕ- ਇਹ- ਉਹਨਾਂ ਨੂੰ ਮਿਲਾਉਂਦੇ, ਤੁਹਾਡੇ ਨਾਲ ਗੱਲਬਾਤ ਕਰਦੇ ਆ। ਉਹਨਾਂ ਨੇ ਪਹਿਲਾਂ ਜੈਕਟਾਂ ਤੇ ਦੇਖੋ ਕੀ ਲਿਖਿਆ, ਸਾਡਾ ਪਿੰਡ ਸਾਡੀ ਜ਼ਿੰਮੇਵਾਰੀ, ਸਰ ਸਿਹਤ ਸਿੱਖਿਆ ਵਿਭਾਗ, ਖੋਥੜਾ ਐਨ ਆਰ ਆਈ ਵਸਨੀਕ ਕਲਿਆਣ ਸੁਸਾਇਟੀ ਰਜਿਸਟਰਡ। ਇਹ ਖੋਥੜਾ ਦੇ ਵਿੱਚ ਦੇਖੋ ਜੈਕਟਾਂ ਪਾ ਲਈਆਂ ਉਹਨਾਂ ਨੇ, ਔਰ ਉਹ ਉਹਨਾਂ ਦਾ ਕਹਿਣਾ ਵੀ ਕਿਤੇ ਵੀ ਸਾਨੂੰ ਗੰਦ ਨਜ਼ਰ ਆਵੇ ਤੇ ਅਸੀਂ ਚੱਕਾਂਗੇ ਔਰ ਸਾਡੀ ਜ਼ਿੰਮੇਵਾਰੀ ਬਣਦੀ ਆ। ਅੱਜ ਅਸੀਂ ਕਰਾਂਗੇ, ਕੱਲ੍ਹ ਨੂੰ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਵੱਲ ਦੇਖ ਕੇ ਹੀ ਸਫਾਈ ਕਰਨਗੇ। ਤੇ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਕੁਲਵਿੰਦਰ ਸਿੰਘ ਜੀ ਨਾਲ, ਸਾਡੇ ਜਿਹੜੇ ਮੌਕੇ ਦੇ ਸਰਪੰਚ ਸੰਦੀਪ ਸਿੱਪੀ, ਉਹਨਾਂ ਨੂੰ ਵੀ ਪੁੱਛਾਂਗੇ, ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੇ ਸਾਰੇ ਪਿੰਡ ਵਾਸੀਆਂ ਨੂੰ, ਅ, ਸਾਡੀ ਸਾਰੀ ਗ੍ਰਾਮ ਪੰਚਾਇਤ ਨੂੰ ਔਰ ਸਾਡੇ ਪਿੰਡ ਦੇ ਸਾਰੇ ਹੀ ਅ, ਪ੍ਰਮੁੱਖ ਸ਼ਖਸੀਅਤਾਂ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਅ, ਬਹੁਤ ਵਧੀਆ ਲੱਗਾ ਤੁਸੀਂ ਤੁਸੀਂ ਅੱਜ ਪਹੁੰਚੇ ਹੋ ਸਾਡੀ ਨਿਮਾਣੀ ਜਿਹੀ ਬੇਨਤੀ ਦੇ ਉੱਪਰ ਕਿ ਸਾਡੇ ਪੂਰੀ ਗ੍ਰਾਮ ਪੰਚਾਇਤ ਇਸ ਸਾਡੇ ਅਭਿਆਨ ਦੇ ਵਿੱਚ ਸਾਡਾ ਪੂਰਾ ਸਾਥ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਾਡੀ ਕੋਸ਼ਿਸ਼ ਆ ਕਿ ਅਸੀਂ ਇੱਕ ਉਦਾਹਰਨ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕਰੀਏ, ਸੈੱਟ ਕਰੀਏ, ਤਾਂ ਕਿ ਉਹ ਵੀ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ ਵਿੱਚ ਅ, ਉਹਨਾਂ ਵਿੱਚ ਚੇਤਨਾ ਪੈਦਾ ਹੋਵੇ, ਜਾਗਰੂਕਤਾ ਆਵੇ। ਸੋ ਅੱਜ ਦੀ ਜਿਹੜੀ ਸਾਡੀ ਜਿਹੜੀ ਅੱਜ ਦੀ ਇਸ ਇੱਕ ਜਾਗਰੂਕਤਾ ਰੈਲੀ ਆਪਾਂ
ਜਿਹੜੀ ਜਾਗਰੂਕਤਾ ਉਹ ਕਿਸ ਤਰ੍ਹਾਂ ਲਿਆ ਰਹੇ ਆ ਜੀ?
ਜਾਗਰੂਕਤਾ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਜਿਹੜੀ ਕੋਈ ਵੀ ਸਿੱਖਿਆ ਜਾਂ ਐਜੂਕੇਸ਼ਨ ਆ, ਉਹ ਕੋਈ ਡਿਗਰੀ ਜਾਂ ਪੇਪਰ ਨਹੀਂ ਹੁੰਦੀ, ਪਰ ਆਪਾਂ ਉਹਨੂੰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਿੱਖਦੇ ਹਾਂ ਕਿ ਆਪਾਂ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ, ਵੱਡਿਆਂ ਦਾ ਮਾਣ ਸਤਿਕਾਰ ਕਰਨਾ ਔਰ ਇੱਕ ਸਾਂਝ ਬਣਾ ਕੇ ਚੱਲਣਾ, ਤਾਂ ਕਿ ਆਪਣੇ ਪਿੰਡ ਨੂੰ ਆਪਾਂ ਬਾਕੀ ਪਿੰਡਾਂ ਦੀ ਤਰ੍ਹਾਂ ਇੱਕ ਵਧੀਆ ਮਾਹੌਲ ਦੇ ਸਕੀਏ, ਉਹਨੂੰ ਸਾਫ਼ ਸੁਥਰਾ ਰੱਖ ਸਕੀਏ।
ਹੂੰ ਹੂੰ ਸ਼ਿਵਸ਼ ਬਣਾਈਏ।
ਸੋ ਇਹਦੇ ਲਈ ਸਾਡੇ ਸਾਰੇ ਪਿੰਡ ਦੇ ਸਾਡੇ ਜਿੰਨੇ ਵੀ ਪਿੰਡ ਵਾਸੀ ਨੇ, ਸਾਡੀ ਗ੍ਰਾਮ ਪੰਚਾਇਤ, ਉਹ ਸਾਨੂੰ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਹਮੇਸ਼ਾ ਸਾਥ ਦਿੰਦੇ ਆ। ਪਾਸਟ ਦੇ ਵਿੱਚ ਵੀ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਤੇ ਜਿਹੜੀ ਬਾਹਰਲੀ ਸੰਸਥਾ ਜਿਹੜੀ ਬਾਹਰਲੀ ਸੰਸਥਾ ਕਿੰਨਾ ਕੁ ਸਹਿਯੋਗ ਦੇ ਰਹੀਆਂ ਤੁਹਾਨੂੰ?
ਅਸੀਂ ਆਸ ਕਰਦੇ ਸਾਡੇ ਪਿੰਡ ਦੇ ਸਾਰੇ ਹੀ ਸਾਡੇ ਸਤਿਕਾਰਯੋਗ ਐਨ ਆਰ ਆਈ ਪਰਿਵਾਰ, ਉਹ ਵੱਖਰੇ ਵੱਖਰੇ ਮੁਲਕਾਂ ਦੇ ਵਿੱਚ ਬੈਠੇ ਵੀ ਆਪਣੇ ਪਿੰਡ ਪ੍ਰਤੀ ਬਹੁਤ ਚਿੰਤਤ ਹਨ।
ਹੂੰ
ਉਹ ਚਾਹੁੰਦੇ ਹਨ ਕਿ ਸਾਡਾ ਪਿੰਡ ਵੀ, ਸਾਡਾ ਪਿੰਡ ਖੋਥੜਾ ਜਿਸ ਤਰ੍ਹਾਂ ਬਾਕੀ ਪਿੰਡਾਂ ਨੇ ਵੀ ਤਰੱਕੀ ਕੀਤੀ ਆ, ਉਹ ਅੱਗੇ ਜਾ ਕੇ ਸਾਡਾ ਪਿੰਡ ਵੀ ਇੱਕ ਵਧੀਆ ਸਿਸਟਮ, ਵਧੀਆ ਇੱਕ ਬਣਤਰ ਦੇ ਵਿੱਚ ਆ ਕੇ ਇੱਕ ਵਧੀਆ ਪਿੰਡ ਦੀ ਉਦਾਹਰਨ ਪੇਸ਼ ਕਰ ਸਕੇ।
ਲੋਕ ਲੋਕਾਂ ਦੇ ਪਿੰਡਾਂ ਨਾਲੋਂ ਵੱਖਰਾ ਹੀ ਪ- ਪ- ਪਛਾਣ ਹੋਵੇ ਉਹਦੀ।
ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਜੇ ਕਿਸੇ ਕੋਈ ਵੀ ਇਨਸਾਨ ਜਾਂ ਕੋਈ ਵੀ ਸੰਸਥਾ, ਕੋਈ ਵੀ ਪਿੰਡ ਵਧੀਆ ਕੰਮ ਕਰਦਾ, ਉਹਨੂੰ ਮਾਣ ਨਾਲ ਕਾਪੀ ਕਰ ਲੈਣਾ ਚਾਹੀਦਾ।
ਹੂੰ
ਕਈ ਵਧੀਆ ਗੱਲਾਂ, ਛੋਟੀ ਛੋਟੀਆਂ ਗੱਲਾਂ ਨੂੰ ਅਸੀਂ ਕਈ ਵਾਰੀ ਜ਼ਿੰਦਗੀ 'ਚ ਬਿਲਕੁਲ ਕਾਪੀ ਵਿਦ ਪ੍ਰਾਈਡ।
ਮਤਲਬ ਨਕਲ ਮਾਰਨੀ ਜ਼ਰੂਰੀ ਹੈ ਜੀ ਨਾ। ਹੂੰ
ਜੇ ਕੋਈ ਵਧੀਆ ਗੱਲ ਕਰਦਾ, ਬੱਚਾ, ਵੱਡਾ, ਸਿਆਣਾ, ਉਹਨੂੰ ਜ਼ਰੂਰ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਮਲ ਲਿਆਉਣਾ ਚਾਹੀਦਾ, ਕਿਉਂਕਿ ਛੋਟੀਆਂ ਛੋਟੀਆਂ ਅਸੀਂ ਸਾਡੇ ਸੱਭਿਆਚਾਰ ਅਸੀਂ ਇੱਥੋਂ ਗਏ ਹਾਂ ਵੀ ਆਪਾਂ ਕਈ ਵਾਰੀ ਵੱਡੀਆਂ ਗੱਲਾਂ ਨੂੰ ਦੇਖਦੇ, ਪਰ ਆਪਾਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਕਈ ਵਾਰੀ ਉਹਨੂੰ ਮਿਸ ਕਰ ਦਿੰਦੇ ਹਾਂ, ਪਰ ਕਈ ਵਾਰੀ ਛੋਟੀ ਛੋਟੀਆਂ ਗੱਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਰਾਜ਼ ਛੁਪੇ ਹੁੰਦੇ ਆ, ਤਾਂ ਆਪਾਂ ਉਹਨੂੰ ਉਸ ਚੀਜ਼ਾਂ ਨੂੰ ਦੇਖ ਕੇ ਅਸੀਂ ਅੱਗੇ ਵਧਣਾ ਹੈਗਾ।
ਸ਼ਾਰਟਲੀ ਰਾਜ਼ ਛੁਪੇ ਹੁੰਦੇ ਆ। ਮੇਰੇ ਹਾਂ ਵਧਣਾ ਹੈਗਾ, ਠੀਕ ਹੈ।
ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਸਾਰੇ ਪਿੰਡ ਵਾਸੀ ਇਸ ਚੀਜ਼ 'ਚ ਸਾਥ ਦੇਣ, ਔਰ ਸਾਨੂੰ ਮਾਣ ਆ ਕਿ ਉਹਨਾਂ ਨੇ ਜਿਸ ਤਰ੍ਹਾਂ ਭੂਤਕਾਲ ਦੇ ਵਿੱਚ ਸਾਡਾ ਸਾਥ ਦਿੱਤਾ, ਉਹ ਭਵਿੱਖ ਵਿੱਚ ਵੀ ਸਾਡਾ ਸਾਥ ਦੇਣਗੇ। ਬਹੁਤ ਬਹੁਤ ਸ਼ੁਕਰੀਆ ਜੀ, thank you so ਮਚ.
ਲਓ ਜੀ, ਸਰਦਾਰ ਕੁਲਵਿੰਦਰ ਸਿੰਘ ਜੀ ਨੇ ਆਪਣਾ ਸੁਝਾਅ ਦੇ ਦਿੱਤਾ। ਉਹਨਾਂ ਨੇ ਕਿਹਾ ਵੀ ਜਿਹੜੀ ਆ ਬ- ਪਿੰਡਾਂ ਨਾਲੋਂ ਪ- ਪਿੰਡ ਵੱਖਰਾ ਦਿਸੇ, ਉਹ ਨਜ਼ਾਰਾ ਜਿਹੜਾ ਉਹ ਵੱਖਰਾ ਹੀ ਹੁੰਦਾ। ਅਸੀਂ ਮਤਲਬ ਸਕੂਲ ਦੇ ਵਿੱਚ ਜਦੋਂ ਆ- ਆਪਣੇ ਪਿੰਡ ਦੇ ਵਿੱਚ ਹਾਜ਼ਰ ਹੋਣਾ ਆ, ਸਾਨੂੰ ਦੂਰੋਂ ਪਤਾ ਲੱਗ ਜਾਣਾ ਚਾਹੀਦਾ ਵੀ ਜਿਹੜਾ ਪਿੰਡ ਆ ਇਹ ਕਿਹਨਾਂ ਦਾ ਪਿੰਡ ਆ ਤੇ ਅਸੀਂ ਕਿੱਥੇ ਚੱਲੇ ਆ, ਉਹਦੀ ਪਛਾਣ ਕੀ ਆ। ਅੱਗੇ ਗੱਲਬਾਤ ਕਰਾਂਗੇ, ਸਾਡੇ ਜਿਹੜੇ ਸਰਪੰਚ ਮੌਜੂਦਾ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਸਫਾਈ ਦਾ ਮੁੱਦਾ ਬਹੁਤ ਵਧੀਆ ਲੱਗ ਰਿਹਾ। ਜਦੋਂ ਗੱਲ ਕੀਤੀ ਮੈਂ ਕੁਲਵਿੰਦਰ ਸਿੰਘ ਜੀ ਦੇ ਨਾਲ, ਉਹਨਾਂ ਕਿਹਾ ਵੀ ਅਸੀਂ ਸਫਾਈ ਕਰਾਂਗੇ ਔਰ ਸਾਡੇ ਦੇਖੋ ਦੇਖੀ ਜਿਹੜੀ ਸਫਾਈ ਆ ਅੱਗੇ ਵੀ ਹੋਊਗੀ। ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਜੀ ਸਾਰੇ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਅੱਜ ਜੋ ਆਪਣਾ ਪਿੰਡ ਦੀ ਸਫਾਈ, ਜੋ ਕੂੜਾ ਕਰਕਟ, ਅੱਜ ਤੋਂ ਦੇਖੋ ਵੀ ਅੱਜ ਤੋਂ ਵੀਹ ਸਾਲ ਪੰਜਾਹ ਸਾਲ ਪਹਿਲਾਂ ਤੋਂ ਪਿੰਡ ਕਿਸੇ ਦੇ ਵੀ ਆਪਾਂ ਪਿੰਡ ਵੜਦੇ ਹਾਂ, ਸਭ ਤੋਂ ਪਹਿਲਾਂ ਕਿਸੇ ਰਿਸ਼ਤੇਦਾਰ ਦਾ ਘਰ ਬਾਅਦ 'ਚੋਂ ਤਾਂ ਪਹਿਲਾਂ ਕੂੜਾ ਹੀ ਮੂਹਰੇ ਨਜ਼ਰ ਆਉਂਦਾ ਆ। ਉਹਦੀ ਅਸੀਂ ਅੱਜ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ, ਇੱਕ ਜਨਵਰੀ ਤੋਂ ਸ਼ੁਰੂ ਕਰ ਦੇਣੀ ਆ।
ਬਿਲਕੁਲ ਠੀਕ ਹੈ ਜੀ।
ਅੱਜ ਤਾਂ ਜੋ ਟ੍ਰਾਇਲ 'ਚ ਆਪਾਂ ਪਿੰਡ ਵਾਸੀਆਂ ਨੂੰ ਅਸੀਂ ਮੀਡੀਆ ਰਾਹੀਂ ਵੀ ਜਾਣਕਾਰੀ ਦੇ ਰਹੇ ਹਾਂ ਕਿ ਆਪਣਾ ਗਿੱਲਾ ਕੂੜਾ ਜਾਂ ਸੁੱਕਾ ਕੂੜਾ ਆਪਣਾ ਵੱਖਰਾ ਵੱਖਰਾ ਆ। ਜੋ ਆ ਦੇਖੋ ਮਗਰ ਅਸੀਂ ਆਪਣੇ, ਹਾਂਜੀ ਹਾਂ, ਇਹ ਅਸੀਂ
ਇਹ ਆ ਇਹ ਜਿਹੜੀ ਰੇਹੜੀ ਲੱਗੀ ਆ ਜੀ, ਰੇਹੜੀ ਦਿਖਾ ਦਿਓ ਜੀ ਇੱਕ ਵਾਰੀ। ਤੇ ਅੱਛਾ ਜੀ, ਜਿਹੜੇ ਇਹਦਾ ਉਹ ਅ, ਲੱਗੇ ਡੰਪ ਬਣਾਉਣ, ਉਹ ਕਿੱਥੇ ਬਣ ਰਿਹਾ ਜੀ ਉਹ?
ਉਹ ਆਪਣਾ ਪਿੰਡ ਤੋਂ ਕਾਫੀ ਹੈਗਾ, ਇੱਕ ਕਿਲੋਮੀਟਰ ਤੇ ਦੂਰ ਤੇ ਹੈਗਾ ਆ ਡੰਪ, ਜਿੱਦਾਂ ਵੱਖਰਾ ਖੇਤਾਂ ਦੇ ਵਿੱਚ, ਹਾਂ, ਲਾਈਨਾਂ ਦੇ ਪਾਰ ਆ, ਉੱਥੇ ਲੈ ਕੇ ਜਾਣੀ ਕਿ ਜਾਣਾ।
ਹੂੰ
ਇਹ ਨਹੀਂ ਇਹਨਾਂ ਨੂੰ ਆਪਣਾ ਮਹੀਨੇ ਵਾਸਤੇ ਜਿੱਦਾਂ ਨਾ ਆਪਣਾ ਕਰਕੇ ਤਾਂ ਹਾਂ, ਮੰਥਲੀ, ਤੇ ਇਹਨਾਂ ਨੂੰ ਆਪਣਾ ਰੱਖਣਾ, ਪਿੰਡ ਦੇ ਵਿੱਚ ਪੇ ਕਰਾਂਗੇ ਜੋ ਵੀ ਆਪਣਾ ਕਰਕੇ ਤਾਂ ਇਹ ਲੈ ਕੇ ਜਾਣਗੇ।
ਮੰਥਲੀ ਦਿਆ ਕਰਨਾ। ਹੂੰ ਠੀਕ ਹੈ ਜੀ। ਅਸ ਹੂੰ
ਤੇ ਜੋ ਆਪਣਾ ਐਨ ਆਰ ਆਈ ਬਹੁਤ ਸਹਿਯੋਗ ਦੇ ਰਹੀ ਆ ਪੰਚਾਇਤ ਦਾ, ਐਨ ਆਰ ਆਈ ਭੈਣਾਂ ਸਾਡੀਆਂ ਨਾਲ, ਆਪਣੇ ਭਰਾ ਆ ਸਾਡੇ ਬਾਹਰੋਂ ਵੀ, ਐਨ ਆਰ ਆਈ ਜਿੰਨੇ ਵੀ ਮੈਂਬਰ ਹੈਗੇ ਆ ਬਹੁਤ ਸਹਿਯੋਗ ਰਹੇ ਆ, ਕਿਉਂਕਿ ਇਹਨੇ ਹੀ ਆਪਣਾ ਜਿਹੜਾ ਆ ਕੂੜੇ ਵਾਸਤੇ ਡੰਪ ਦਾ ਸਾਰਾ ਇਹ ਨਹੀਂ ਬੀੜਾ ਇਹ ਨਹੀਂ ਚੱਕਿਆ।
ਹਾਂਜੀ ਹੂੰ ਹੂੰ
ਤੇ
ਸਰਪੰਚ ਸਾਹਿਬ, ਇੱਦਾਂ ਨਹੀਂ ਹੁੰਦਾ ਜਦੋਂ ਆਪਾਂ ਮਤਲਬ ਆਪਾਂ ਇਕੱਲੇ ਇਕੱਲੇ ਹੋਈਏ ਆ, ਮੈਂ ਤੁਹਾਡੇ ਨਾਲ ਮੋਢਾ ਲਾ ਕੇ ਖੜ੍ਹ ਜਾਵਾਂ ਤੇ ਆਪਾਂ ਨੂੰ ਕਿੰਨਾ ਕੁ ਹੌਸਲਾ ਹੁੰਦਾ, ਤੇ ਇਹ ਆਪਣੇ ਨਾਲ ਹੌਸਲਾ ਹੀ ਬਣਿਆ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਬਹੁਤ ਹੌਸਲਾ ਹੁੰਦਾ। ਮੈਂ ਹਾਂ, ਨਹੀਂ, ਸਾਡੀ ਪਹਿਲਾਂ ਵੀ ਮੀਟਿੰਗ ਹੋਈ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਆਪਣਾ ਨਾ ਕੂੜੇ ਵਾਸਤੇ ਜਿਹੜਾ ਇਹ ਕਰਨਾ, ਇਹ ਤੁਹਾਡੇ ਯਾਨੀ ਕਿ ਮੇਰਾ ਜੋ ਸਹਿਯੋਗ ਹੋਊਗਾ ਪੰਚਾਇਤ ਵੱਲੋਂ ਅਸੀਂ ਪੂਰਾ ਕਰਾਂਗੇ, ਪੰਚਾਇਤ ਮੈਂਬਰ ਸਾਰੇ ਨਾਲ ਆ ਵੀ, ਜਾਣੀ ਕਿ ਜਿਹੜਾ ਕੂੜੇ ਦਾ ਆ, ਜਿਹੜਾ ਸੀਵਰੇਜ ਦਾ ਆ, ਉਹ ਅਸੀਂ ਪੰਚਾਇਤ ਵਾਲੇ ਆਪਣਾ ਉਹਦਾ ਚੱਕਦੇ ਆ ਤੇ ਤੁਸੀਂ ਕੂੜੇ ਦਾ ਕਰੋ, ਕਿਉਂਕਿ ਅਸੀਂ ਦੋ ਪਿੰਡ ਦੇ ਵਿੱਚ ਜਿਹੜੇ ਮੇਰ ਆ ਜਿਹੜੇ ਹਨਾ, ਬਹੁਤ ਮੁਸ਼ਕਲ ਆ ਇਹ ਕੰਮ, ਇਹ ਜਾਣੀ ਕਿ ਅਸੀਂ ਦੋ ਇਹ ਸਾਲ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰ ਦੇਣਾ ਆ।
ਜ਼ਰੂਰੀ ਆ, ਅਤੀ ਜ਼ਰੂਰੀ ਕਹਿ ਸਕਦੇ ਹਾਂ।
ਹਾਂਜੀ, ਬਹੁਤ ਬਹੁਤ, ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਸਰਪੰਚ ਸਾਹਿਬ ਜਿਹੜੇ ਮੌਜੂਦਾ ਸਰਪੰਚ ਸਾਹਿਬ ਆ, ਉਹਨਾਂ ਨੇ ਆਪਣੇ ਸੁਝਾਅ ਤੇ ਵਿਚਾਰ ਤੁਹਾਨੂੰ ਰੱਖ ਦਿੱਤੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ ਦੇ ਵਿੱਚ। ਔਰ ਜਿਹੜੀ ਪਿੰਡ ਦੀ ਸਫਾਈ ਆ ਉਹ ਤੁਸੀਂ ਕਰਨੀ ਆ, ਸ਼ਾਇਦ ਇਹਨਾਂ ਨਾਲ ਦੇਖ ਕੇ ਤੁਸੀਂ ਵੀ ਆਪਣੇ ਪਿੰਡਾਂ 'ਚ ਸਫਾਈ ਜਿਹੜੀ ਆ ਉਹ ਰੱਖੋ। ਤੇ ਬਾਕੀ ਜਿਹੜੀ ਗੱਲਬਾਤ ਆ, ਜੇ ਮੇਰੇ ਕੋਈ ਸਾਡਾ ਵੀਰ, ਸਾਡੀ ਕੋਈ ਭੈਣ ਕੋਈ ਗੱਲਬਾਤ ਕਰਨੀ ਚਾਹਵੇ ਤਾਂ ਸਾਡੇ ਨਾਲ ਕਰ ਸਕਦੇ ਆ ਜੀ। ਤੁਸੀਂ ਕੁਛ ਕਹਿਣਾ ਚਾਹੋਗੇ ਜੀ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੁਛ ਕਹਿਣਾ ਚਾਹੋਗੇ ਜੀ? ਤੁਸੀਂ ਬਲਜੀਤ ਕੌਰ ਜੀ? ਲਓ ਜੀ, ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਗੱਲਬਾਤ ਕਰਨੀ, ਜਿਹੜੇ ਬਾਕੀ ਮੇਨ ਗੱਲ ਹੋ ਚੁੱਕੀ ਆ ਉਹਨਾਂ ਦੇ ਨਾਲ ਅਸੀਂ ਸਹਿਮਤ ਹਾਂ। ਆਓ ਚੱਲਦੇ ਹਾਂ ਜੀ ਅੱਗੇ। ਲਓ ਜੀ, ਜਿਹੜੇ ਪਿੰਡ ਦੀ ਜਿਹੜੀ ਸੰਸਥਾ ਉਹਨਾਂ ਨੇ ਜਿਹੜੀ ਸਫਾਈ ਦਾ ਅਭਿਆਨ ਸ਼ੁਰੂ ਕਰ ਦਿੱਤਾ ਔਰ ਜੋ ਵੀ ਉਹਨਾਂ ਨੂੰ ਕੂੜਾ ਕਰਕਟ ਰਸਤੇ ਦੇ ਵਿੱਚ ਨਜ਼ਰ ਆਊਗਾ ਤੇ ਉਹ ਨਾਲ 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 ਰੇਹੜੀਆਂ ਵੀ ਆ, ਦੇਖੋ ਰੇਹੜੀਆਂ ਵੀ ਨਾਲ ਲੈ ਲਈਆਂ ਉਹਨਾਂ ਨੇ। ਜੋ ਕੋਈ ਕੂੜਾ ਨਜ਼ਰ ਆਊਗਾ ਤੇ ਵਿੱਚ ਰੱਖਣਗੇ ਤੇ ਨਾਲ ਨਾਲ ਸਫਾਈ ਦਾ ਕੰਮ ਜਾਰੀ ਕਰਨਗੇ। ਆਜੋ ਚੱਲਦੇ ਜੀ ਅੱਗੇ। ਨਾਲ ਨਾਲ ਬਿਲਕੁਲ ਸਫਾਈ ਦਾ ਕੰਮ ਜਾਰੀ ਆ। ਉਹਨਾਂ ਦਾ ਇਹ ਕਹਿਣਾ ਆ ਵੀ ਜਿਹੜੀ ਸਫਾਈ ਰਹਿ ਗਈ ਜਾਂ ਪੱਤੇ ਆ ਕੁਦਰਤੀ ਡਿੱਗਦੇ ਆ, ਉਹਨਾਂ ਬਾਰੇ ਮਤਲਬ ਆਪਾਂ ਕੁਛ ਨਹੀਂ ਕਰ ਸਕਦੇ, ਫਿਰ ਵੀ ਕੋਸ਼ਿਸ਼ ਕਰਨਗੇ। ਜਿਹੜਾ ਕੁਦਰਤੀ ਕੰਮ ਆ ਉਹ ਕੁਦਰਤੀ ਆ, ਲੇਕਿਨ ਜਿਹੜੀ ਸਫਾਈ ਆ ਉਹਨਾਂ ਨੇ ਸ਼ੁਰੂ ਕਰ ਲਈ ਆ। ਕੋਈ ਲਿਫਾਫਾ, ਕੋਈ ਕੂੜਾ ਕਰਕਟ ਕਿਤੇ ਨਜ਼ਰ ਆਊਗਾ, ਤੁਹਾਡੇ ਸਾਹਮਣੇ ਚੱਕ ਦੇ ਦਿਖਾਵਾਂਗੇ ਔਰ ਤੁਸੀਂ ਵੀ ਇਸੇ ਤਰ੍ਹਾਂ ਆਪਣੇ ਪਿੰਡਾਂ 'ਚ ਕੰਮ ਜਾਰੀ ਕਰੋ। ਆਜੋ ਨਾਲ ਨਾਲ। ਲਓ ਜੀ, ਜਿਹੜੇ ਪਿੰਡ ਦੀਆਂ ਨੰਬਰ ਪਲੇਟਾਂ ਆ, ਜਿਹਨਾਂ ਬਾਰੇ ਆਪਾਂ ਗੱਲ ਕੀਤੀ ਸੀ ਵੀ ਪਿੰਡ ਦੇ ਵਿੱਚ ਲੱਗ ਚੁੱਕੀਆਂ, ਜਿਹੜੀ ਵੀ ਚੀਜ਼ ਆ ਸਿੱਧੀ ਡਾਇਰੈਕਟਲੀ ਤੁਹਾਡੇ ਘਰ ਆਊਗੀ। ਨੰਬਰ ਪਲੇਟ ਬਿਲਕੁਲ ਤੁਹਾਡੇ ਸਾਹਮਣੇ ਆ, ਐਚ ਪੰਦਰਾਂ ਪੰਦਰਾਂ ਸੌ ਤੇਰਾਂ ਐਸ ਟੀ ਪੰਦਰਾਂ, ਸਾਡਾ ਪਿੰਡ ਸਾਡੀ ਜ਼ਿੰਮੇਵਾਰੀ ਸਿਹਤ, ਸਿੱਖਿਆ, ਵਿਕਾਸ, ਇੱਦਾਂ ਜਿਹੜੀ ਪਲੇਟ ਆ ਹਰ ਇੱਕ ਘਰ ਦੇ ਮੂਹਰੇ ਲੱਗੀ ਹੋਊਗੀ ਤੇ ਸਾਰੇ ਪਿੰਡ ਵਿੱਚ ਤਕਰੀਬਨ ਨੌ ਸੌ ਦੇ ਕਰੀਬ ਕਹਿੰਦੇ ਪਲੇਟ ਲੱਗ ਚੁੱਕੀ ਆ। ਜਿੱਥੇ ਜਿੱਥੇ ਸਾਨੂੰ ਨਜ਼ਰ ਆਊਗੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਨਾਲ ਚੱਲਦੇ ਆ ਜਾਓ ਜੀ। ਲਓ ਜੀ, ਉਹਨਾਂ ਨੇ ਕਿਹਾ ਵੀ ਜਿਹੜੀਆਂ ਗਲੀ- ਗਲੀਆਂ ਦੇ ਨੰਬਰ ਲੱਗੇ ਹੋ ਆ ਵੀ ਘਰ ਕਿੱਦਾਂ ਲੱਭਣਾ। ਇਹ ਆ ਜੋਮੈਟੋ ਵਾਲੇ ਆਏ ਆ, ਇਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਅੱਜ ਪਿੰਡ ਦੇ ਵਿੱਚ ਆਏ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਪਿੰਡ ਦੇ ਵਿੱਚ ਆਏ, ਸਮਾਨ ਦੇਣ ਆਏ ਆ।
ਹਾਂਜੀ ਹਾਂਜੀ।
ਅੱਜ ਕਿੱਦਾਂ ਲੱਭੋਗੇ ਉਹਨਾਂ ਨੂੰ ਅੱਜ?
ਉਹ ਜਿੱਦਾਂ ਲੋਕੇਸ਼ਨ ਹੁੰਦੀ ਹੈ, ਲੋਕੇਸ਼ਨ ਸੈਂਡ ਕੀਤੀ ਹੁੰਦੀ ਹੈ ਜੋਮੈਟੋ ਐਪ 'ਤੇ ਅਤੇ ਅਸੀਂ ਉਸ ਲੋਕੇਸ਼ਨ ਹਿਸਾਬ ਨਾਲ ਹੋ ਜਾਂਦਾ ਉੱਥੇ ਆ।
ਅੱਛਾ। ਹੂੰ ਤੇ ਨੰਬਰ ਬਾਰੇ ਕੋਈ ਜਾਣਕਾਰੀ, ਕਿੰਨਾ ਨੰਬਰ ਘਰ ਦਾ, ਕਿੱਦਾਂ ਵਾ?
ਜੇ ਉਹ ਯਾਨੀ ਕਿ ਲੋਕੇਸ਼ਨ 'ਤੇ ਆ ਜਾਂਦਾ, ਕਹਿਣ ਦਾ ਮਤਲਬ ਸਾਡਾ ਉੱਥੇ ਐਡਰੈਸ ਦਿੱਤਾ ਹੁੰਦਾ ਹੈ। ਬਾਈ ਚਾਂਸ ਕਹਿਣ ਦਾ ਮਤਲਬ ਕਿ ਲੋਕੇਸ਼ਨ ਗਲਤ ਹੋ ਜਾਂਦੀ ਹੈ ਅਤੇ ਇਹ 'ਤੇ ਐਪ 'ਤੇ ਬਣਿਆ ਹੁੰਦਾ ਕਿ ਲੋਕੇਸ਼ਨ ਸੈਂਡ ਕਰ ਦਿਉ ਸਾਨੂੰ ਅਤੇ ਅੱਗੇ ਪਿੱਛੇ ਹੋ ਗਏ ਤਾਂ ਅਸੀਂ ਆ ਜਾਵਾਂਗੇ।
ਹੂੰ ਤੇ ਗਲਤ ਹੋ ਗਈ ਜੀ, ਚਲੋ ਕੋਈ ਗੱਲ ਨਹੀਂ ਜੀ, ਧੰਨਵਾਦ ਤੁਹਾਡਾ।
ਓਕੇ।
ਤੇ ਨੰਬਰ ਲੱਗ ਚੁੱਕੇ ਜੀ ਕੱਲੇ ਕੱਲੇ, ਹਲਕਾ ਲੱਗ ਬੰਦ। ਹਾਂਜੀ, ਅਸੀਂ ਪਾਰਕ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਜਿਹੜੇ ਸਾਡੇ ਕਹਿ ਲਓ ਬਜ਼ੁਰਗ ਕਹਿ ਸਕਦੇ ਆਪਾਂ ਧੁੱਪ ਵੀ ਸੇਕ ਰਹੇ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਸੀਂ ਬੋਲੋ ਜੀ, ਕੈਮਰਾ ਚੱਲ ਰਿਹਾ ਜੀ, ਗੱਲ ਕਰੋ। ਇਹ ਆਹ ਜਿਹੜੀ ਸਫਾਈ ਜਿੱਦਾਂ ਮੰਨ ਲਓ ਕਰ ਰਹੇ ਆ, ਇੱਕ ਬਣ ਗਈ ਤੁਹਾਡੇ ਪਿੰਡ ਦੀ ਇੱਕ ਸੰਸਥਾ ਕਹਿ ਲਓ, ਇਹ ਬਣ ਗਈ ਆ ਸੰਸਥਾ, ਉਹਨਾਂ ਨੇ ਸਫਾਈ ਦਾ ਕੰਮ ਸ਼ੁਰੂ ਕਰਤਾ, ਇਹਨੂੰ ਤੁਸੀਂ ਇਹਨਾਂ ਦਾ ਸਾਥ ਦਿਓਗੇ ਇਹਨਾਂ ਦਾ?
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਬਹੁਤ ਪੂਰੀ ਤਰ੍ਹਾਂ ਜੀ, ਬਹੁਤ ਇਹਨਾਂ ਦਾ ਵੱਡਾ ਉਪਰਾਲਾ ਉਪਰਾਲਾ ਆ ਅਤੇ ਬਹੁਤ ਵਧੀਆ ਕੰਮ ਕਰ ਰਹੇ ਆ ਜੀ ਪਿੰਡ ਦੀ ਭਲਾਈ ਲਈ, ਬਹੁਤ ਵਧੀਆ ਗੱਲ ਜੀ।
ਹੂੰ ਵਧੀਆ ਕੰਮ ਕਰਦੇ। ਹੂੰ ਤਾਂ ਇਹਨਾਂ ਦਾ ਸਾਥ ਜਿਹੜਾ ਆ, ਇਹਨਾਂ ਨੇ ਕਿਹਾ ਵੀ ਜਿਹੜਾ ਨਾ ਕੂੜਾ ਕਰਕਟ ਆ ਅਸੀਂ ਨਜ਼ਰ ਨਹੀਂ ਆਉਣ ਦਿਆਂਗੇ।
ਹਾਂਜੀ, ਠੀਕ ਹੈ।
ਕੀ ਨਾਂ ਜੀ ਤੁਹਾਡਾ?
ਸੁਦਾਮਾ ਪਾਲ।
ਸੁਦਾਮਾ ਪਾਲ, ਕਿਆ ਬਾਤ ਹੈ ਜੀ, ਇਹਨਾਂ ਦਾ ਦਿਓ ਸਾਥ ਜੀ ਪ੍ਰੋਪਰ ਉਹਨਾਂ ਦਾ।
ਹਾਂਜੀ, ਠੀਕ ਹੈ ਪੂਰਾ।
ਲਓ ਜੀ, ਜਿਹੜੇ ਪਿੰਡ ਦੇ ਸਾਡੇ ਆਪਾਂ ਬਜ਼ੁਰਗ ਕਹਿ ਦਿੰਦੇ ਆ ਜੀ, ਪਾਰਕਾਂ ਵਿੱਚ ਧੁੱਪ ਸੇਕਦੇ ਵੇਲੇ ਕੰਮ ਨਹੀਂ ਹੁੰਦਾ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਪ੍ਰੋਪਰ ਸਾਥ ਪੰਚਾਇਤ ਦਾ ਦੇਵਾਂਗੇ। ਆਓ ਅੱਗੇ ਚੱਲਦੇ ਆ ਜੀ। ਅਸੀਂ ਤੁਹਾਨੂੰ ਗੇਟਾਂ ਤੇ ਵੀ ਦਿਖਾ ਰਹੇ ਲੱਗਿਓ, ਦੇਖੋ ਗਲੀ ਨੰਬਰ ਲੱਗਿਓ, ਉਹਨਾਂ ਦੇ ਘਰ ਦਾ ਨੰਬਰ ਕਿੰਨਾ ਆ, ਇੱਦਾਂ ਤੁਹਾਨੂੰ ਸਾਰਾ ਦਿਖਾਉਂਦੇ ਜਾਵਾਂਗੇ ਜੀ। ਆਓ ਜੀ ਚੱਲਦੇ ਹਾਂ ਅੱਗੇ। ਹਾਂਜੀ, ਲਓ ਜੀ, ਜਿਹੜੀ ਗਲੀ ਦੀ ਮੈਂ ਗੱਲ ਕਰਦਾ ਨਾ, ਸਾਫ਼ ਸੁਥਰੀ ਗਲੀ ਆ, ਅਸੀਂ ਉਸ ਗਲੀ ਦੇ ਵਿੱਚ ਮੌਜੂਦ ਆ। ਉਹਨਾਂ ਦੇ ਜਿਹੜਾ ਪਰਿਵਾਰ ਆ, ਜਿਹੜੇ ਘਰ ਵਾਲੇ ਆ, ਉਹ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਗਲੀ ਦੇ ਵਿੱਚ ਅਸੀਂ ਆਏ ਹਾਂ, ਬਿਲਕੁਲ ਸਾਫ਼ ਸੁਥਰੀ ਗਲੀ ਆ, ਤਾਂ ਆਪਾਂ ਨੂੰ ਜਿਹੜੇ ਪਿੰਡ ਨਿਵਾਸੀ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਹਾਂਜੀ। ਦੇਖੋ ਜੀ, ਪਹਿਲਾਂ ਤਾਂ ਇਹ ਹੈ ਕਿ ਸਾਰਿਆਂ ਨੂੰ ਸਫਾਈ ਦਾ ਧਿਆਨ ਹੀ ਰੱਖਣਾ ਚਾਹੀਦਾ ਅਤੇ ਜਿੱਦਾਂ ਅਸੀਂ ਆਪਣੀ ਗਲੀ ਨੂੰ ਸਾਫ਼ ਸੁਥਰਾ ਰੱਖਦੇ, ਇੱਦਾਂ ਹਰ ਇੱਕ ਗਲੀ 'ਚ ਤਾਂ ਨਹੀਂ ਇੱਦਾਂ, ਪਰ ਅਸੀਂ ਆਪਣੇ ਗਲੀ ਨੂੰ ਸਾਫ਼ ਸੁਥਰਾ ਰੱਖਦੇ, ਇੱਦਾਂ ਹਰ ਇੱਕ ਗਲੀ ਵਾਲਿਆਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਕਿ ਤਾਂ ਜੀ ਗ ਗੰਦ ਜਿਹੜਾ ਉਹ ਘੱਟ ਹੋਵੇ, ਸਫਾਈ ਕਰਕੇ ਸਾਰੇ ਸਾਰਿਆਂ ਨੂੰ ਦੇਖਣ 'ਚ ਵਧੀਆ ਲੱਗੇ।
ਹੂੰ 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 ਕੀ ਨਾਂ ਜੀ ਤੁਹਾਡਾ?
ਸੋ ਇਹੀ ਮੇਰਾ ਕਹਿਣਾ ਸਾਰਿਆਂ ਨੂੰ। ਮੇਰਾ ਨਾਮ ਆਰਤੀ।
ਆਰਤੀ।
ਹਾਂਜੀ।
ਲਓ ਜੀ, ਆਰਤੀ ਨੇ ਤੁਹਾਨੂੰ ਪਿੰਡ ਵਾਲਿਆਂ ਨੂੰ ਕਹਿ ਦਿੱਤਾ ਵੀ ਜਿਹੜਾ ਇੱਦਾਂ ਦਾ ਗੰਦ ਆ ਤੁਸੀਂ ਗਲੀ 'ਚ ਰੱਖਣਾ ਹੀ ਨਹੀਂ। ਸਵੇਰੇ ਉੱਠੋ, ਝਾੜੂ ਮਾਰੋ, ਤਾਂ ਜਿਹੜੇ ਆ ਸੇਵਾਦਾਰ ਵਿਚਾਰੇ ਲੱਗੇ ਆ ਸੇਵਾ ਕਰਨ, ਇਹਨਾਂ ਨੂੰ ਵੀ ਮੌਕਾ ਘੱਟ ਮਿਲੇ, ਪਰ ਫਿਰ ਵੀ ਉਹ ਜ਼ਰੂਰ ਕਰਨਗੇ। ਤੇ ਆ ਦੇਖੋ ਆਰਤੀ ਨੇ ਕਿੰਨੀ ਸੋਹਣੀ ਗੱਲ ਕੀਤੀ ਆ। ਇਹ ਹੈਗੇ ਆ ਇੱਕ ਸਫਾਈ ਕੁੜੀਆਂ ਦੇ ਹੱਥ, ਕੁੜੀਆਂ ਜ਼ਿਆਦਾ ਸਫਾਈ ਕਰਦੀਆਂ ਹੁੰਦੀਆਂ ਤੇ ਕੁੜੀਆਂ ਹੱਥ ਸਫਾਈ ਆਉਣੀ, ਬਿਲਕੁਲ ਗਲੀ ਸਾਫ਼ ਸੁਥਰੀ ਕਰਤੀ। ਤੁਹਾਡਾ thank you ਹੈ ਜੀ।
ਆ ਜਾਓ, ਇੱਧਰ ਆ ਜਾਓ।
ਓਕੇ।
ਮੈਂ ਡਸਟਬਿਨ 'ਚ ਆਪਣੇ ਬਾਲਟੀਆਂ 'ਚ ਰੱਖਦੇ ਆ। ਤੁਸੀਂ ਤੁਸੀਂ ਆਪਣੇ ਉਹ ਆਪਣਾ ਜਿਹੜੇ ਲਿਫਾਫੇ ਆ ਉਹ ਵੱਖਰੇ ਰੱਖਣੇ ਆ, ਕੂੜਾ ਸਾਈਡ ਤੇ ਰੱਖਣਾ, ਕਿਉਂਕਿ ਅੱਜ ਕੱਲ੍ਹ ਆਪਣੇ ਚੁੱਲ੍ਹੇ ਤਾਂ ਹੈ ਨਹੀਂ ਗੇ, ਕਿਉਂ ਕੂੜਾ ਘੱਟੇ ਹੁੰਦਾ, ਲਿਫਾਫੇ ਹੀ ਆ।
ਉਹ ਸਾਈਡ ਤੇ ਰੱਖਣੇ ਤੇ ਕੂੜਾ ਸਾਈਡ ਤੇ ਰੱਖਣਾ।
ਮੈਂ ਦੇਖ ਜਿੰਨੇ ਵੀ ਢੇਰਾਂ ਦੇ ਨਾ ਜਾ ਕੇ ਲਿਫਾਫੇ ਹੀ ਆ, ਲਿਫਾਫੇ ਆਪਣੇ ਸਾਈਡ ਤੇ ਰੱਖਣੇ ਆ ਤੇ ਆਪਣਾ ਸੁੱਕਾ ਕੂੜਾ ਜਾਂ ਜੋ ਵੀ ਹੈਗਾ ਉਹ ਵੱਖਰਾ ਵੱਖਰਾ ਕਰਕੇ ਰੱਖਣਾ ਆ। ਇਹ ਆਉਣਗੇ, ਇਹ ਆਣ ਕੇ ਆਪਣਾ ਉਹਦੇ ਵਿੱਚ ਆਵਾ ਲੈ ਜਾਣਗੇ, ਠੀਕ ਹੈ। ਦੋ ਦਿਨਾਂ ਬਾਅਦੋਂ ਜਾਂ ਤਿੰਨਾਂ ਦਿਨਾਂ ਬਾਅਦੋਂ ਜਿੱਦਾਂ ਆਇਆ ਕਰਨਗੇ ਤੇ ਆਪਣਾ ਘਰੋਂ ਆ ਕੇ ਜਿੱਦਾਂ ਅਨਾਉਂਸਮੈਂਟ ਕਰਨਗੇ ਜਾਂ ਇਹਨਾਂ ਨੂੰ ਸਪੀਕਰ ਲੈ ਕੇ ਦੇਵਾਂਗੇ ਨਾ, ਤਾਂ ਉਹਦੇ ਵਿੱਚ ਉਹ ਪਾ ਦੇਣਾ ਆ, ਠੀਕ।
ਹੂੰ ਹੂੰ ਹੂੰ
ਹੋਣਹਾਰ ਹੋਏ ਸਾਡੇ ਤੇ ਇਨੀ ਹੁਣ ਮੁਹਿੰਮ ਚਲਾਈ ਹੈ ਨਾ।
ਹੂੰ ਨਹੀਂ, ਵਧੀਆ ਲੱਗਦਾ ਜੇ ਹੁਣ ਮੁਹਿੰਮ ਵਧੀਆ ਲੱਗਾ ਨਾ,
ਪਹਿਲਾਂ ਜਿੱਥੇ ਕਿਸੇ ਦਾ ਦਾਅ ਲੱਗਦਾ ਸੁੱਟੀ ਜਾਂਦਾ ਜੀ। ਸਾਨੂੰ ਵਧੀਆ ਲੱਗਦਾ ਜੀ, ਸਾਨੂੰ ਸਾਨੂੰ ਮੱਛਰ ਪੈਦਾ ਕਰਨਾ ਨਹੀਂ ਵਧੀਆ ਲੱਗਦਾ, ਆਪਣੇ ਸਫਾਈ ਵਧੀਆ ਲੱਗਦੀ ਆ।
ਕਿਆ ਬਾਤ ਹੈ, ਜਾਣੀ ਸਹੀ ਹੈ ਨਾ?
ਹਾਂਜੀ, ਸਹੀ ਹੈ, ਬਹੁਤ ਵਧੀਆ ਜੀ।
ਤੇ ਇਹਨਾਂ ਦਾ ਸਾਥ ਦਿਓਗੇ ਫਿਰ?
ਹਾਂਜੀ, ਸਾਥ ਦੇਵਾਂਗੇ ਜ਼ਰੂਰ। ਸਾਨੂੰ ਕੂੜਾ ਕੂੜੇ ਦਾ ਸਾਡਾ ਕੋਈ ਪ੍ਰਬੰਧ ਕਰਨ, ਸਾਨੂੰ ਉਹ ਜਗ੍ਹਾ ਦੱਸੀ ਜਾਵੇ ਜਿੱਥੇ ਕੂੜਾ ਸੁੱਟੀਏ।
ਤੇ ਜਿਹੜੀ ਜਿਹੜੀ ਇਹ ਸੰਸਥਾ ਬਣੀ ਆ ਐਨ ਆਰ ਆਈ, ਤਾਂ ਇਹਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇੱਥੇ ਕੂੜਾ ਹੈ ਨਹੀਂ। ਹਾਂਜੀ ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ ਜੀ।
ਹਾਂ
ਮੈਂ ਜੀ ਆਪਣੇ ਪਿੰਡ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਸਮੁੱਚੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤਨ ਮਨ ਲਾ ਕੇ ਉਪਰਾਲਾ ਕੀਤਾ, ਸਾਰੇ ਪਿੰਡ ਦੀ ਸਫਾਈ ਦਾ ਮੁੱਦਾ ਚੱਕਿਆ।
ਹੂੰ ਹੂੰ ਠੀਕ ਆ। ਹੂੰ
ਠੀਕ ਹੈ ਜੀ, ਅਸੀਂ ਬਹੁਤ ਧੰਨਵਾਦ ਹਾਂ ਇਹਨਾਂ ਦੇ ਵੀਰਾਂ ਦੇ, ਨੌਜਵਾਨ ਵੀਰਾਂ ਦੇ। ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰੇ ਪਿੰਡ ਦੀ ਸਫਾਈ ਦਾ ਬੇੜਾ ਚੱਕਿਆ। ਮਹਾਰਾਜ ਕਰੇ ਉਹ ਬੇੜਾ ਪਾਰ ਕਰੇ ਇਹਨਾਂ ਦਾ।
ਨਹੀਂ, ਉਦਾਂ ਦੇਖਣ 'ਚ ਸੋਹਣੇ ਨਹੀਂ ਲੱਗਦੇ ਵਰਦੀਆਂ 'ਚ ਇਹ?
ਬਹੁਤ ਸੋਹਣੇ ਲੱਗਦੇ ਆ ਜੀ, ਹਾਂ, ਬਹੁਤ ਸੋਹਣੇ ਲੱਗਦੇ ਆ।
ਹੂੰ
ਐਦਾਂ ਲੱਗਦੇ ਆ ਕਿ ਜਿਵੇਂ ਇਹ।
ਪਰ ਤੁਸੀਂ ਕਹਿ ਨਹੀਂ ਸਕਦੇ ਕੂੜਾ ਚੱਕਣ ਵਾਲੇ ਇਹ, ਜਿਹੜਾ ਉਹ ਸਫਾਈ ਕਰ ਰਿਹਾ ਪੂਰਾ।
ਤੁਸੀਂ ਵੀ ਸਾਥ ਦਿਓ।
ਮੈਂ ਕਿਹਾ ਜੀ ਮੈਨੂੰ ਵੀ ਐਦਾਂ ਦੀ ਵਰਦੀ ਦਿਓ, ਮੈਂ ਵੀ ਨਾਲ ਜਾਵਾਂ, ਮੈਂ ਵੀ ਨਾਲ ਜਾਵਾਂ।
ਇਹ ਸਫਾਈ, ਉਹ ਸਫਾਈ ਆ ਤੁਹਾਡੇ ਤੁਹਾਡੇ ਪਿੰਡ ਦੀ ਸਫਾਈ ਦਾ ਉਹਨਾਂ ਨੇ ਟੀਚਾ ਚੱਕਿਆ, ਟੀਚਾ ਚੱਕਿਆ, ਘਰ ਘਰ ਦੇ ਮੂਹਰੋਂ ਜਾ ਕੇ ਗੰਦ ਚੱਕ ਰਹੇ ਆ।
ਟੀਚਾ ਚੱਕਿਆ ਜੀ, ਚੱਕ ਰਿਹਾ।
ਤੇ ਆਪਾਂ ਵਧੀਆ ਕਿੱਦਾਂ ਨਾ ਕਹੀਏ ਉਹਨਾਂ ਨੂੰ,
ਬਹੁਤ ਵਧੀਆ ਜੀ। ਇਹ ਹੈ ਨਾ ਬਹੁਤ ਬਹੁਤ ਭਾਜੀ ਇਹ ਉਪਰਾਲਾ ਆ, ਇਹ ਕਿਸੇ ਕਿਸੇ ਦਾ ਕੰਮ ਆ ਜਿਹੜਾ ਇਹ ਬੇੜਾ ਚੱਕਣਾ। ਠੀਕ ਆ ਜੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਬਹੁਤ ਇਹਨਾਂ ਦਾ।
ਤੇ ਇਹਨਾਂ ਨੂੰ ਕੀ ਕਹਿਣਾ ਚਾਹੋਗੇ ਹੁਣ? ਕੀ ਨਾਂ ਤੁਹਾਡਾ?
ਮੇਰਾ ਨਾਂ ਆਸ਼ਾ ਰਾਣੀ ਆ ਜੀ।
ਠੀਕ ਆ ਜੀ।
ਆ ਤੇ ਇਹ ਆਪਣਾ ਨਾ ਜਿੱਥੇ ਆਪਣੇ ਹੈਗੇ ਹੀ ਆ ਕੂੜੇ, ਆਪਾਂ ਪਿੰਡਾਂ ਦੇ ਵਿੱਚ ਮੋੜਾਂ ਦੇ ਵਿੱਚ ਸੁੱਟਦੇ, ਉੱਥੇ ਸੁੱਟਦੇ ਆ। ਅਸੀਂ ਇੱਕ ਆਪਣਾ ਨਵਾਂ ਡੰਪ ਬਣਾਇਆ, ਉੱਥੇ ਆਪਣਾ ਜਿਹੜਾ ਕੂੜਾ ਰੀਸਾਈਕਲ ਹੋਣਾ, ਉਹਦੀ ਖਾਦ ਬਣਨੀ ਆ। ਇੱਥੋਂ ਲੈ ਕੇ ਜਾਣਾ ਤੁਸੀਂ, ਲਿਫਾਫੇ ਵੱਖਰੇ ਰੱਖਣੇ ਆ, ਜਿੱਦਾਂ ਸੁੱਕਾ ਕੂੜਾ ਵੱਖਰਾ ਰੱਖਣਾ ਤੇ ਜਿਹੜਾ ਆਪਣਾ ਗਿੱਲਾ ਹੈ ਉਹ ਵੱਖਰਾ ਰੱਖਣਾ। ਉਹ ਸਾਡੇ ਬੰਦੇ ਆਉਣਗੇ ਤਾਂ ਉਹ ਆਪਣਾ ਇੱਥੋਂ ਕੂੜਾ ਜਿਹੜਾ ਸਾਡੇ ਘਰੋਂ ਆਪਣਾ ਲੈ ਕੇ ਜਾਣਗੇ, ਤਾਂ ਉਹ ਆਪ ਉੱਥੇ ਲੈ ਕੇ ਜਾਣਗੇ, ਨਾ ਕਿ ਉੱਥੇ। ਉੱਥੇ ਆਪਾਂ ਵਧੀਆ ਕੋਈ ਪਾਰਕ ਬਣਾਵਾਂਗੇ, ਜਿਹੜਾ ਆਪਾਂ ਨਾ ਦੇਖੋ ਕਿੰਨਾ ਗੰਦ ਲੱਗਦਾ ਜਿੱਦਾਂ ਮੋੜਾਂ ਦੇ ਵਿੱਚ, ਆਪਾਂ ਕਿਸੇ ਦੇ ਖੇਤਾਂ ਦੇ ਵਿੱਚ ਸੁੱਟਦੇ ਆ, ਉਹ ਅਗਲੇ ਗਾਲਾਂ ਕੱਢਦੇ ਆ। ਤਾਂ ਇਹਦੇ ਨਾਲੋਂ ਆਪਾਂ ਵਧੀਆ ਆਪਾਂ ਉਹ ਆਪੇ ਹੀ ਲੈ ਕੇ ਜਾਣਗੇ। ਆਪਾਂ ਥੋੜ੍ਹੀ ਜੋ ਮੁਨਾਸਬ ਜਾਣੀ ਕਿ ਥੋੜ੍ਹੇ ਪੈਸੇ ਲਾਏ ਆ, ਪੰਜਾਹ ਜਾਂ ਸੱਠ ਆਪਣਾ ਮਤਾ ਪਾਵਾਂਗੇ, ਦੇਖਾਂਗੇ ਵੀ ਕਿੰਨੇ ਕੁ ਜਾਣੀ ਕਿ ਲੱਗਦੇ, ਜਿਹੜਾ ਇਹਨਾਂ ਦਾ ਖਰਚਾ ਨਿਕਲ ਸਕੇ, ਤਾਂ ਆਪਣਾ ਉਹਦਾ ਕਰਾਂਗੇ। ਹਾਂ।
ਲੋਕੀ ਵੀ ਕੋਈ ਪਿਛਲੇ ਘਰ ਵਾਲਿਆਂ ਨੂੰ ਕਿਹਾ ਕਰੋ ਜਿਨ੍ਹਾਂ ਨੇ ਕੁੱਤੇ ਰੱਖੇ ਹੋ ਆ, ਬਸ ਥੋੜਾ ਜਿਹਾ ਆਪਣੇ ਕੁੱਤਿਆਂ ਨੂੰ ਅੰਦਰ ਹੀ ਦੂਜਾ ਕਰਨ ਜਾਂ ਬਾਹਰ ਘੁਮਾ ਕੇ ਲਿਆਉਣ ਉਹਨਾਂ ਨੂੰ। ਹਾਂਜੀ, ਫਿਰ ਤਾਂ ਗਲੀਆਂ 'ਚ ਗੰਦ ਸੋਹਣਾ ਨਹੀਂ ਨਾ ਲੱਗਦਾ। ਹਾਂਜੀ, ਭਾਜੀ, ਥੋੜ੍ਹਾ ਥੋੜ੍ਹਾ ਤੇਜ਼ ਤੁਰ ਲਓ। ਦੀ ਇੱਕ ਗਿੱਲੇ ਕੂੜੇ ਦੀ, ਠੀਕ ਆ ਜੀ। ਆਪਾਂ ਜਿੱਦਾਂ ਹੁਣ ਆਹ ਗਲੀ ਤੁਸੀਂ ਹੁਣ ਸੁਥਰੀ ਆ, ਬਿਲਕੁਲ ਸੁਥਰੀ ਆ, ਇੱਦਾਂ ਹੀ ਸੁਥਰੀ ਰੱਖਣੀ ਆ, ਹਨਾ? ਕੋਈ ਵੀ ਨਿਆਣਾ। ਹਾਂਜੀ ਹਾਂਜੀ, ਕੋਈ ਨਹੀਂ, ਇੱਕ ਅੱਧੀ ਬਾਲਟੀ ਬਾਹਰ ਰੱਖ ਲਈ ਹਨਾ।
ਨਹੀਂ, ਹੁਣ ਤਾਂ ਲੈ ਜਾਊਗਾ ਚੱਕ ਕੇ। ਹੁਣ ਜੇ ਨਾ ਤੁਹਾਡਾ ਅੱਗੇ ਪਾਸੇ ਆਪਣੇ ਅੰਦਰ ਰੱਖਣਾ ਤੁਸੀਂ, ਅੰਦਰੋਂ ਬੰਦਾ ਆਇਆ ਕਰੂਗਾ, ਉਹ ਬੋਲਿਆ ਕਰੂਗਾ ਸਪੀਕਰ 'ਚ, ਤੁਸੀਂ ਬਾਹਰ ਕੂੜਾ ਲਿਆਉਣਾ, ਬਾਲਟੀਆਂ ਆਪਣੀਆਂ ਉਹ ਚੱਕ ਕੇ ਪਾ ਲੈਣੀਆਂ, ਤੁਹਾਨੂੰ ਬਾਲਟੀਆਂ ਲਾ।
ਜਿੰਨੇ ਵੀ ਘਰ ਭਰਤੀ ਫੇ ਆਪਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੋਥੜਾ ਵਿੱਚ N R I welfare society ਤੇ ਗ੍ਰਾਮ ਪੰਚਾਇਤ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੋਰ ਕੀਤਾ ਗਿਆ, ਜਿਹਦੇ ਵਿੱਚ ਕੂੜਾ, ਜਿਹਨੂੰ ਆਪਾਂ ਵੇਸਟੇਜ ਵੀ ਕਰਦੇ ਹਾਂ, ਕਿ ਇਹ ਚੀਜ਼ਾਂ ਸਾਰੀਆਂ ਦਾ ਇੱਕ ਚੰਗਾ ਪ੍ਰਬੰਧ ਕਰਨ ਲਈ ਅੱਜ ਸ਼ੁਰੂਆਤ ਕੀਤੀ ਗਈ ਆ ਔਰ ਘਰ ਘਰ ਜਾ ਕੇ ਇਸ ਚੀਜ਼ ਦਾ ਸੁਨੇਹਾ ਦਿੱਤਾ ਗਿਆ ਕਿ ਅਸੀਂ ਕੂੜਾ ਜਿਹੜਾ ਆ ਉਹਨੂੰ ਚੱਕ ਕੇ ਕਿਸ ਜਗ੍ਹਾ 'ਤੇ ਲਿਜਾਣਾ ਔਰ ਉਸ ਡੰਪ ਨੂੰ ਅਸੀਂ ਕਿੱਦਾਂ ਸੰਭਾਲਣਾ। ਉਹ ਐਨ ਆਰ ਆਈ ਸੁਸਾਇਟੀ ਅਤੇ ਗ੍ਰਾਮ ਪੰਚਾਇਤ ਆਪਣਾ ਮਤਾ ਪਾਸ ਕਰਕੇ ਸਾਰੇ ਘਰਦਿਆਂ ਨੂੰ, ਜਿੰਨੇ ਵੀ ਘਰ ਦੇ ਵਿੱਚ ਨੰਬਰ ਸਾਡੇ ਲੱਗੇ ਆ, ਪਲੇਟਾਂ ਲੱਗੀਆਂ ਆ, ਉਹ ਨੰਬਰ ਪਲੇਟਾਂ ਦੇ ਹਿਸਾਬ ਨਾਲ ਉਹਨਾਂ ਦੀ ਪੇਮੈਂਟ ਵੀ ਕੀਤੀ ਜਾਊਗੀ ਅਤੇ ਉੱਥੋਂ ਕੂੜਾ ਵੀ ਲਿਆ ਜਾਊਗਾ। ਅਤੇ ਗ੍ਰਾਮ ਗ੍ਰਾਮ ਪੰਚਾਇਤ ਵੱਲੋਂ ਵੀ ਇਹ ਸੁਨੇਹਾ ਹੈ, ਐਨ ਆਰ ਆਈ ਸੁਸਾਇਟੀ ਵੱਲੋਂ ਵੀ ਇਹ ਸੁਨੇਹਾ ਹੈ ਕਿ ਗ੍ਰਾਮ ਪੰਚਾਇਤ ਔਰ ਪਿੰਡ ਦੇ ਪਤਵੰਤੇ ਇਸ ਚੀਜ਼ ਨਾਲ ਸਹਿਯੋਗ ਕਰਨ ਕਿ ਇਸ ਬਹੁਤ ਬੜੇ ਜੋ ਕੂੜਾ ਪ੍ਰਬੰਧਨ ਕਰਨ ਲਈ ਐਨ ਆਰ ਆਈ ਸੁਸਾਇਟੀ ਦਾ ਉਪਰਾਲਾ ਆ, ਉਹਦਾ ਸਹਿਯੋਗ ਕਰੀਏ। ਅਤੇ ਪਿੰਡ ਦੇ ਪਤਵੰਤਿਆਂ ਨੂੰ ਇੱਕ ਹੋਰ ਬੇਨਤੀ ਕਰਨੀ ਅਸੀਂ ਜ਼ਰੂਰੀ ਸਮਝਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਆਪਣੇ ਕੁੱਤੇ ਰੱਖੇ ਹੋ ਆ ਜਾਂ ਬਿੱਲੀਆਂ ਰੱਖੀਆਂ ਆ ਜਾਂ ਉਹ ਇਹ ਉਹ ਉਹਨਾਂ ਦਾ ਆਪਣਾ ਜ਼ਰੂਰ ਉਹਦਾ ਖਿਆਲ ਰੱਖਣ ਕਿ ਉਹ ਘਰਾਂ ਦੇ ਸਾਹਮਣੇ ਜਿਹੜਾ ਕੋਈ ਗੰਦ ਪਾਉਂਦੇ ਆ, ਉਹ ਖੁਦ ਘਰ ਦੇ ਜ਼ਿੰਮੇਵਾਰ ਹੋਣਗੇ ਇਸ ਚੀਜ਼ ਦੇ ਕਿ ਸਾਡੇ ਘਰ ਦੇ ਮੂਹਰੇ ਕਿਸੇ ਕੁੱਤੇ ਦਾ ਕੋਈ ਵੀ ਜਿਹੜੀ ਗੰਦੀ ਆ ਚੀਜ਼ ਉਹ ਨਾ ਹੁੰਦੀ ਹੋਈ ਹੋਵੇ। ਬਾਕੀ ਹਰ ਇੱਕ ਚੀਜ਼ ਜਿਹੜੀ ਆ ਗ੍ਰਾਮ ਪੰਚਾਇਤ ਦਾ ਆਪਣਾ ਆਰਡਰ ਵੀ ਹੋਊਗਾ, ਉਹ ਮਤੇ ਵਿੱਚ ਲਿਖ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਥੋੜਾ ਜਿਹਾ ਨਾ ਇੱਕ ਹੋਰ ਵੀਰੋ ਨਾਲ ਵੀ ਇਹ ਪਹਿਰਾ ਦੇਣਾ ਪੈਣਾ ਆ, ਤੇ ਵੀ ਇੱਥੇ ਕੂੜਾ ਜਿਹਨੂੰ ਵੀ ਦੇਖਦੇ ਸੁੱਟਣਾ ਵੀ ਸੁੱਟਦਾ, ਉਹਨੂੰ ਥੋੜਾ ਜਿਹਾ ਬੋ- ਤੇ ਨਾਲੇ ਉਹਨੂੰ ਆਪਾਂ ਫਿਰ ਦੱਸਣ ਉਹ ਕੌਣ ਆ ਤੇ ਉਹਨਾਂ ਨੂੰ ਆਪਾਂ ਫਾਈਨ ਲਾ ਸਕੀਏ।
ਹੂੰ
ਤੇ ਆਪਣਾ ਪਿੰਡ ਆਪਾਂ ਆਪ ਸੁਥਰਾ ਬਣਾਉਣਾ ਆ, ਠੀਕ ਹੈ ਜੀ।
ਇਹ ਜੀ ਜਿਹੜਾ ਕਚਰਾ ਬਹੁਤ ਖ- ਕਈ ਸਾਲਾਂ ਤੋਂ ਪਿਆ ਲੱਗਦਾ ਜੀ।
ਤੇ ਇਹ ਕਚਰੇ ਨੂੰ ਤਾਂ ਆਪਾਂ ਇਦਾਂ ਕਵਰ ਕਰ ਸਕਦੇ ਹਾਂ ਨਾ, ਇੱਥੇ ਨੀਵੀਂ ਜਗ੍ਹਾ, ਨੀਵੀਂ ਜਗ੍ਹਾ ਇਹਨੂੰ ਇੱਥੇ ਕਰਕੇ ਤੇ ਉੱਤੇ ਆਪਾਂ ਮਿੱਟੀ ਪਾ ਕੇ ਇਹਨੂੰ ਕਵਰ ਕਰ ਸਕਦੇ ਹਾਂ।
ਠੀਕ ਆ ਜੀ।